ਸਰ, ਮੈਂ ਤੇ ਐਸਐਸਪੀ ਸਾਹਿਬਾਨ ਦਾ, ਜਿੰਨੇ ਵੀ ਵੱਡੇ ਅਫਸਰ ਨੇ, ਪੁਲਿਸ ਅਫਸਰ, ਡੀਐਸਪੀ ਸਾਹਿਬ ਦਾ, ਐਸਐਚਓ ਸਾਹਿਬ ਦਾ ਤੇ ਉਹਨਾਂ ਦੀਆਂ ਟੀਮਾਂ ਦਾ ਜਿੰਨਾ ਵੀ ਧੰਨਵਾਦ ਕਰਾਂ, ਉਨਾ ਹੀ ਥੋੜ੍ਹਾ ਹੈ। ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਉਹਨਾਂ ਦਾ ਕਿਹੜੇ ਲਫ਼ਜ਼ਾਂ ਨਾਲ ਉਹਨਾਂ ਦਾ ਧੰਨਵਾਦ ਕਰਾਂ ਕਿ ਜਿਨ੍ਹਾਂ ਨੇ ਇੱਕ ਮਾਂ ਨੂੰ ਬੱਚੇ ਸੌਂਪੇ। ਸਾਡੇ ਗੁਰਦਾਸਪੁਰ 'ਚ ਕਦੀ ਵੀ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਤੇ ਸਾਡੀ ਗੁਰਦਾਸਪੁਰ ਦੀ ਪੁਲਿਸ ਬਹੁਤ ਜਲਦੀ ਐਕਸ਼ਨ ਕਰਕੇ।
ਸਾਰੀ ਪੁਲਿਸ ਟੀਮ ਦਾ ਜਿੰਨਾ ਮੈਂ ਆਲਰੇਡੀ ਅੱਗੇ ਵੀ ਕਿਹਾ ਹੈ ਕਿ ਜਿੰਨਾ ਮੈਂ ਇਹਨਾਂ ਦਾ ਥੈਂਕਫੁਲ ਕਰਾਂ, ਉਨਾ ਹੀ ਘੱਟ ਹੈ। ਇਹਨਾਂ ਨੇ ਬਹੁਤ ਆਪਣਾ ਹਾਰਡ ਵਰਕ ਕੀਤਾ ਹੈ। ਸੋ ਮੈਂ ਇਹਨਾਂ ਦੀ ਬਹੁਤ ਮੈਂ ਐਪਰੀਸ਼ੀਏਟ ਕਰਦੀ ਹਾਂ ਇਹਨਾਂ ਨੂੰ ਕਿ ਮੈਂ ਬਸ ਥੈਂਕਫੁਲ ਹਾਂ ਇਹਨਾਂ ਦਾ।
ਸਰ, ਮੈਂ ਤੇ ਐਸਐਸਪੀ ਸਾਹਿਬਾਨ ਦਾ, ਜਿੰਨੇ ਵੀ ਵੱਡੇ ਅਫਸਰ ਨੇ, ਪੁਲਿਸ ਅਫਸਰ, ਡੀਐਸਪੀ ਸਾਹਿਬ ਦਾ, ਐਸਐਚਓ ਸਾਹਿਬ ਦਾ ਤੇ ਉਹਨਾਂ ਦੀਆਂ ਟੀਮਾਂ ਦਾ ਜਿੰਨਾ ਵੀ ਧੰਨਵਾਦ ਕਰਾਂ, ਉਨਾ ਹੀ ਥੋੜ੍ਹਾ ਹੈ। ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਉਹਨਾਂ ਦਾ ਕਿਹੜੇ ਲਫ਼ਜ਼ਾਂ ਨਾਲ ਉਹਨਾਂ ਦਾ ਧੰਨਵਾਦ ਕਰਾਂ ਕਿ ਜਿਨ੍ਹਾਂ ਨੇ ਇੱਕ ਮਾਂ ਨੂੰ ਬੱਚੇ ਸੌਂਪੇ। ਤੇ ਮੈਂ ਤੇ ਇਹੀ ਕਹਿੰਦੀ ਹਾਂ ਵੀ ਸਾਡੇ ਗੁਰਦਾਸਪੁਰ 'ਚ ਕਦੀ ਵੀ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਤੇ ਸਾਡੀ ਗੁਰਦਾਸਪੁਰ ਦੀ ਪੁਲਿਸ ਬਹੁਤ ਜਲਦੀ ਐਕਸ਼ਨ ਕਰਕੇ ਤੇ ਸਾਰੇ 'ਚ ਇੱਦਾਂ ਦੇ ਜਿਹੜੇ ਆ ਕਾਂਡ ਹੁੰਦੇ ਆ, ਉਹਨਾਂ ਦਾ ਹੱਲ ਕਰ ਲੈਂਦੀ ਹੈ।
ਉਹ ਜਿਹੜੀ 26 ਤਰੀਕ ਦੀ ਵੀਡੀਓ ਵਾਇਰਲ ਸੀ, ਉਸ ਦੇ ਸੰਬੰਧੀ ਜਿਹੜੀ FIR number 121 ਥਾਣਾ ਸਦਰ ਵਿੱਚ ਰਜਿਸਟਰਡ ਕੀਤੀ ਗਈ ਸੀ, ਜਿਸ ਸੰਬੰਧੀ ਮਾਨਯੋਗ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ ਹੇਠ ਵੱਖ-ਵੱਖ ਟੀਮਾਂ ਜਿਹੜੀਆਂ ਰੇਡ ਕਰ ਰਹੀਆਂ ਸੀ ਦੋਸ਼ੀਆਂ ਨੂੰ ਫੜਨ ਵਾਸਤੇ ਤੇ ਪੂਰਾ ਉਹਨਾਂ ਤੇ ਪ੍ਰੈਸ਼ਰ ਬਿਲਟ ਅਪ ਕੀਤਾ ਹੋਇਆ ਸੀ, ਜਿਸ ਦੌਰਾਨ ਜਿਹੜੇ ਦੋਨੇ ਬੱਚੇ ਸੀ ਜਿਨ੍ਹਾਂ ਨੂੰ ਉਠਾ ਕੇ ਲੈ ਗਿਆ ਸੀ, ਉਹ ਅੱਜ ਅਸੀਂ ਬਰਾਮਦ ਕਰ ਲਿਆ ਤੇ ਬੱਚੇ ਜਿਹੜੇ ਮਦਰ ਦੇ ਹਵਾਲੇ ਕਰ ਦਿੱਤੇ।
ਇਹ ਸਰ ਝਗੜਾ ਘਰੇਲੂ ਝਗੜਾ, ਕੀ ਝਗੜਾ ਜੀ ਇਹ?
ਇਹਨਾਂ ਦਾ ਫੈਮਿਲੀ ਡਿਸਪਿਊਟ ਸੀ ਦੋਨਾਂ ਦਾ, ਹਸਬੈਂਡ ਵਾਈਫ ਦਾ।
ਇਹ ਜਿਹੜਾ ਬੰਦਾ ਹੈਗਾ ਵਾ, ਇਹ ਕਿੱਥੋਂ ਦਾ ਰਹਿਣ ਵਾਲਾ ਹੈਗਾ ਜੀ?
ਜਿਹੜਾ ਮਨਦੀਪ ਸਿੰਘ ਹੈ, ਡਿਸਟ੍ਰਿਕਟ ਤਰਨਤਾਰਨ, ਥਾਣਾ ਖਾਲੜਾ ਦਾ ਰਹਿਣ ਵਾਲਾ, ਪਿੰਡ ਫਤਿਹਪੁਰ।
ਇਹ ਜਿਹੜੀ ਕੁੜੀ ਹੈਗੀ, ਕਿੰਨੇ ਚਿਰ ਤੋਂ ਕੇਸ ਚੱਲ ਰਿਹਾ ਇਹਨਾਂ ਦਾ?
ਇਹਨਾਂ ਦਾ 2023 ਤੋਂ ਕੇਸ ਚੱਲ ਰਿਹਾ, ਇਹਨਾਂ ਦਾ ਆਪਸੀ ਡਿਸਪਿਊਟ ਚੱਲ ਰਿਹਾ, ਫੈਮਿਲੀ ਡਿਸਪਿਊਟ।
ਹੁਣ ਜਿਹੜੇ ਬੱਚੇ ਨੇ ਬਰਾਮਦ ਕਰਕੇ ਹਵਾਲੇ ਕਰਤੇ ਗਏ?
ਬੱਚੇ ਬਰਾਮਦ ਕਰਕੇ ਮਦਰ ਦੇ ਹਵਾਲੇ ਕਰ ਦਿੱਤੇ।
ਤੇ ਕਿੰਨੇ ਬੰਦੇ ਖਿਲਾਫ FIR ਦਰਜ ਹੋਈ ਹੈ ਜੀ?
FIR 6 ਬੰਦਿਆਂ ਦੇ ਬਾਈ ਨੇਮ, ਬਾਕੀ ਅਨਨੋਨ।
ਰੇਡ ਕਰ ਰਿਹਾ ਪੁਲਿਸ ਵਾਲੇ, ਰੇਡ ਕਰ ਰਹੀ ਹੈ ਫੜਨ ਵਾਸਤੇ?
ਹਾਂ, ਉਹ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊ।